ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ? ਤੇ ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ ਤੇ ਆਪਣੀ ਇੱਕ ਹੋਰ ਨਵੀਂ ਵਲੌਗ ਵੀਡੀਓ ਦੀ। ਤੇ ਆਪਾਂ ਫੇਰ ਸਟਾਰਟਿੰਗ ਕਰਤੀ ਅੱਜ ਮੀਨਾ ਖੋ ਵਿੱਚ। ਪਿੱਛੇ ਆਪਣੇ ਹਰਮੇਸ਼, ਬਾਕੀ ਫੋਰਮੈਨ ਸਾਹਿਬ ਤੇ ਰਾਜੂ ਉੱਤੇ ਹੈ। ਬਾਕੀ ਦਿਖਾਵਾਂਗੇ ਤੁਹਾਨੂੰ ਅੱਗੇ ਦੀ ਗੱਲਬਾਤ। ਮੈਂ ਕਿਹਾ ਸਟਾਰਟਿੰਗ ਕਰ ਦਈਏ ਅੱਜ ਦੇ ਵਲੌਗ ਦੀ। ਵੇਖ ਲਓ ਹਰਮੇਸ਼ ਕੀ ਕਰਨ ਦਿਆ ਹਰਮੇਸ਼ ਓਏ
ਗਰੀਸ ਕਰਦੇ ਆ, ਗਰੀਸ ਕਰ।
ਗਰੀਸ ਕਰਦਾ ਬਈ ਮੁੰਡਾ, ਤੇ ਬਾਕੀ ਉੱਤੇ ਆ ਗਿਆ ਰਾਜੂ।
ਸਾਨੂੰ
ਤੇ ਚਲੋ ਠੀਕ, ਹੁਣ ਮਿਲਾਂਗੇ, ਦਵਾਂਗੇ ਅੱਗੇ ਅਪਡੇਟ ਖੇਤ ਵਿੱਚ ਜਾ ਕੇ। ਇੱਕ ਵਾਰ ਰੱਖਦੇ ਹਾਂ। ਕੁਝ ਆ ਪੱਥਰ ਨਿਕਲੇ ਆਪਣੇ ਫੁੱਟ ਦੇ ਵਿੱਚੋਂ, ਵੇਖ ਸਕਦੇ ਹੋ। ਹਰਮੇਸ਼ ਲੈ ਗਿਆ ਥੱਲੇ, ਆਹ ਨਿਕਲਿਆ ਹੁਣ ਲਾਸਟ ਹੋਇਆ। ਅੱਡੇ ਵਜੇ ਪੱਥਰ ਖਾਂਦੀ ਆਪਣੀ ਮਸ਼ੀਨ, ਵੇਖ ਲਓ। ਤੇ ਬਾਕੀ ਆਪਣੇ ਉੱਤੇ ਲੱਗੇ ਪਏ ਲਰਮ ਵਾਲੇ, ਦਿਖਾਵਾਂਗੇ ਤੁਹਾਨੂੰ।
ਫੋਰਮੈਨ ਉਦੋਂ ਪੱਥਰ ਚੜਾਉਂਦਾ ਜਦੋਂ ਦੀ ਕਰੀ।
ਵੇਖ ਲਓ ਤੁਹਾਨੂੰ ਮਿੱਤਰੋ, ਕਹਿੰਦੇ ਉਦੋਂ ਚੜਾਉਂਦਾ ਜਦੋਂ ਸਾਡੇ ਫੋਰਮੈਨ ਦੀ ਘਰੇ ਗੱਲ ਨਾ ਹੋਵੇ। ਤੇ ਬਾਕੀ ਆਪਣੀ ਚੜੀ ਵੀ ਜਨਤਾ ਉੱਤੇ। ਬਈ ਇੱਕ ਬਿੱਲ ਉਹ ਜਿੰਗ ਨੂੰ ਮਾਰਦਾ ਤੇ ਕਿੰਨਾ ਟਾਈਮ ਲੱਗ ਜਾਂਦੇ ਆ ਮਿੱਤਰ। ਫਿਰ ਭਰਿੰਦਾ ਗਰੀਸ।
ਜਵਾਕ ਦੇ ਵੇਖਣਾ ਹੈ।
ਜਵਾਕ ਤਾਂ ਬਈ ਵਹਿੰਦੇ ਆ। ਆ ਰਿਹਾ ਨਾਮ ਕੀ ਹੀ, नाम क्या था, मैं भूल गया फिर से। नाम क्या था तुम्हारा?
ईश्वर।
ईश्वर, हाँ भगवान,
ਮਾਨ ਸਿੰਘ।
भगवान सिंह भाई। ਭਗਵਾਨ ਨੂੰ ਇਹਦਾ ਨਾਮ ਭਗਵਾਨੀ ਵੀ ਆਖ ਸਕਦੇ ਹੋ ਬਾਈ, ਯਾਨੀ ਭਗਵਾਨੀ ਵੀ ਆਖ ਸਕਦੇ ਹੋ।
ਆਏਗਾ।
ला वल्लाह ऐसे लगाओ।
ਥੋੜਾ ਸਾ ਖਾ ਲੈ।
ਚਲੋ ਠੀਕ ਹੈ ਮਿੱਤਰੋ, ਰੱਖਦੇ ਇੱਥੇ ਹੀ, ਗਰੀਸ ਭਰੀ ਜਾਂਦੇ ਆ ਤੇ ਥੋੜਾ ਬਹੁਤ ਕੰਮ ਕਰਨ ਵਾਲਾ ਕਰਦੇ ਆ, ਫਿਰ ਕਰਦੇ ਅੱਗੇ ਗੱਲਬਾਤ। ਮਿੱਤਰੋ ਹੋ ਗਏ ਆਪਣੀ ਸਟਾਰਟ, ਵੇਖ ਲਓ ਮਿੱਤਰੋ, ਲੱਗੇ ਪਏ ਸੀ ਆਪਾਂ ਖੇਤ ਵਿੱਚ। ਖੇਤ ਤੇ ਵੇਖੇ ਵੱਡੇ ਆ ਦੋ ਵਿਗੇ। ਬਾਈ ਕਹਿੰਦੇ ਦੋ ਵਿਗੇ, ਮੈਂ ਕਿਹਾ ਬਾਈ ਦੋ ਵਿਗੇ ਨਹੀਂ, ਘੱਟੋ ਘੱਟ ਤਿੰਨ ਚਾਰ ਵਿਗੇ ਆ। ਵੇਖ ਲਓ ਇੱਥੇ ਬਾਕੀ ਆਪਣੇ ਯਾਰ ਮਿੱਤਰ ਮਿੱਤਰੋ ਲੱਗੀ ਜਾਂਦੇ ਆ। ਦੋ ਵਿਗੇ ਹੋ ਗਏ ਇੱਥੇ, ਬਾਕੀ ਵੇਖਦੇ ਅੱਗੇ ਕਿੰਨੇ ਹੁੰਦੇ ਆ, ਦਿਖਾਵਾਂਗੇ ਤੁਹਾਨੂੰ, ਬਣੇ ਰਹੋ। ਇੱਥੇ ਲੈ ਲਿਆ ਪੰਗਾ, ਫਸਾ ਤਾਂ ਬਈ ਸੋਨੂ ਨੇ ਆਪਾਂ ਨੂੰ, ਕਹਿੰਦਾ ਇੱਥੇ ਆ ਜਿਹੜਾ ਕੱਢਣਾ ਹੈ। ਆਪਣਾ ਫੋਨ ਵੀ ਹੋਗਾ ਟੋਨ, ਫੋਨ ਲਾਉਣਾ ਚਾ। ਮਿੱਤਰੋ ਮੁੰਡੇ ਦੀ ਲਿਖਾ ਸੀ ਸਹੇਲੀ ਦਾ ਨਾਮ ਮਨੀਸ਼ਾ, ਦਿਖਾਣਾ ਦਿਖਾ ਦੋ ਥੋੜਾ ਸਾ। ਦੇਖੋ ਮੁੰਡਿਓ, ਪੱਕਾ ਲਿਖਿਆ ਹੈ ਮੁੰਡਿਓ, ਦੇਖੋ। ਤੇ ਵੇਖ ਲਓ ਮੁੰਡਿਓ, ਨਿੱਕਾ ਜਿਹਾ ਮੁੰਡਾ ਤੇ ਕਹਿੰਦਾ ਹੁਣ ਮੈਂ ਵਿਆਹ ਕਰਾਉਣਾ, ਸ਼ਾਦੀ ਕਰਾਉਣਾ। ਕਬ ਸ਼ਾਦੀ ਕਰਨੇ ਵਾਲੇ ਹੋ
अरे।
ਬਤਾ ਦੋ। ਵਾਹ ਗਿਆ। ਵੇਖ ਲਓ ਮੁੰਡੇ, ਆਪਣੀ ਚੱਲੀ ਇੱਥੇ ਮਸ਼ੀਨ। ਤੇ ਆਹ ਵੇਖੋ ਮੁੰਡਾ ਲੱਗਾ ਵਾ ਪਿੱਛੇ ਮਟੇਨ ਵਾਸਤੇ। ਏਦਾਂ ਵੀ ਚੱਲੀ ਮਸ਼ੀਨ ਮੁੰਡੇ। ਬਾਕੀ ਵੀ ਵੱਢਣ ਦੇ ਮੈਨੂੰ ਕੋਈ ਟਾਈਮ ਨਹੀਂ ਲੱਗਦਾ, ਟੈਂਕ ਖਾਲੀ ਕਰਨ ਦਾ ਟਾਈਮ ਲੱਗਦਾ ਵੀ, ਟਰਾਲੀ ਲੈ ਕੇ ਨਹੀਂ ਆਉਂਦੇ, ਬਹੁਤ ਟਾਈਮ ਚੱਲ ਜਾਂਦਾ ਆਪਾਂ ਨੂੰ ਏਦਾਂ ਹੀ।
ਮਿੱਤਰੋ, ਆ ਹੁੰਦੇ ਆ ਆਪਣੇ, ਵੇਖ ਲਓ, ਜਿਹੜਾ ਕੁਝ ਮਰਜ਼ੀ ਕਹਿ ਲਓ ਬਈ, ਘਰੇ ਛੱਡਣ ਹੁੰਦੇ ਆ। ਮੈਂ ਤਾਂ ਕਿਹਾ ਸੀ ਬਈ ਉੱਥੇ ਰਹਿ ਕੇ ਆਣਗੇ ਟਰਾਲੀ ਟਰੂਲੀ, ਉੱਥੇ ਲੈ ਕੇ ਨਹੀਂ ਤੇ ਘਰੇ ਹੀ ਆ ਗਏ ਬਈ। ਠੀਕ ਹੈ, ਜਵਾਨੋ, ਇੱਦਾਂ ਹੀ ਕੰਮ ਰੱਖਿਓ ਤੁਸੀਂ, ਚੰਗਾ, ਇੱਦਾਂ ਹੀ ਇੱਦਾਂ ਹੀ ਖਿੱਚ ਕੇ। ਤੇ ਵੇਖ ਲਓ ਮੁੰਡੇ ਇੱਥੇ ਆ ਗਏ ਘਰੇ ਲਾਉਣ ਵਾਸਤੇ।
ਦੱਸਾਂ, ਤੁਹਾਡੇ ਖੰਡਵੇ ਪਿੰਡ ਨਾ ਤੁਹਾਡੀ ਮਸ਼ੀਨ ਨਹੀਂ ਚੱਲਣੀ।
ਮਿੱਤਰੋ, ਬਾਤ ਆ ਵਾ ਭਈਆ ਗਾਲ ਨਕੜੀ। ਮਿੱਤਰੋ, ਬਾਤ ਆ ਭਈਆ। ਖੰਡਵਾ ਕਿੱਥੇ?
ਖੰਡਵੇ ਤੁਸੀਂ ਮਸ਼ੀਨ ਨਹੀਂ ਚਲਾ ਸਕਦੇ, ਇਹ ਚੱਕਰ।
ਅੱਛਾ, ਖੰਡਵਾ, ਖੰਡਵਾ, ਠੀਕ ਹੈ, ਠੀਕ ਹੈ, ਠੀਕ ਹੈ,
ਅਸੀਂ ਖੰਡਵੇ ਹੰਡੇ ਹੋਏ ਆ, ਠੀਕ ਹੈ, ਤੁਹਾਡੀ ਮਸ਼ੀਨ ਨਹੀਂ ਇੱਥੇ ਚੱਲਦੀ।
ਠੀਕ ਹੈ। ਮਿੱਤਰੋ, ਟੈਂਕੀ ਕੋਲ ਆਪਾਂ ਆ ਗਏ। ਬਾਈ ਦਾ ਨਾਮ ਸੀ ਟੈਂਕੀ ਵਾਲਾ, ਤੇ ਬਾਈ ਟੈਂਕੀ ਕੋਲ ਹੈ ਨਹੀਂ, ਆਪਾਂ ਹੁਣ ਬੈਠੇ ਇੱਥੇ। ਵੇਖ ਲਓ ਬਾਈ ਪ੍ਰਧਾਨ ਸਾਹਿਬ ਤੇ ਫੋਰਮੈਨ ਸਾਹਿਬ ਰਾਜੂ ਸਾਹਿਬ, ਤੇ ਇੱਧਰ ਆਪਾਂ ਵੀ।
ਆਹ ਰਾਜਸਥਾਨ ਚ ਫਸੀਆਂ ਫਿਰਦੀਆਂ ਨੇ ਕਰਿਆਣਾ ਹੈ।
ਮਿੱਤਰੋ, ਵੇਖ ਲਓ ਮਸ਼ੀਨ ਖੜੀ ਹੈ ਬਈ ਟਿੱਬਿਆਂ ਕੋਲ। ਆਓ ਖੇਤ ਵੱਢਣਾ ਬਈ, ਤੇ ਖੇਤ ਨੇ ਮਾਲਕ ਆਏ ਨਹੀਂ, ਆਪਾਂ ਬਾਕੀ ਇੱਧਰੋਂ ਕੈਂਟ ਦਿਖਾਵਾਂਗੇ। ਚਲੋ ਠੀਕ ਹੈ, ਮਿਲਦੇ ਹਾਂ ਅੱਗੇ, ਦਵਾਂਗੇ ਅੱਗੇ ਅਪਡੇਟ ਖੇਤ ਦਾ। ਰਾਜੂ ਸੀ ਜਾਂਦਾ।